8 ਜੂਨ 1984 ਵਾਲੇ ਦਿਨ ਸਿੱਖ ਰੈਫਰੈਂਸ ਲਾਇਬ੍ਰੇਰੀ ਦਾ ਮੁਕੰਮਲ ਸਮਾਨ ਬੋਰੀਆਂ, ਪੇਟੀਆਂ ਤੇ ਵੱਡੇ ਟਰੱਕਾਂ ਵਿੱਚ ਲੋਡ ਕਰਕੇ ਹਿੰਦ ਫੌਜੀ ਕਿਸੇ ਅਣਦੱਸੀ ਥਾਂ ਤੇ ਲੈ ਗਏ। 7 ਜੂਨ 1984 ਦੀ ਸਾਰੀ ਰਾਤ ਭਾਰਤੀ ਫੌਜ ਸਿੱਖ ਰੈਫਰੈਂਸ ਲਾਇਬ੍ਰੇਰੀ ਵਿੱਚੋਂ ਸਮਾਨ ਕੱਢ ਕੇ ਲਿਆਉਂਦੀ ਰਹੀ ਅਤੇ 8 ਜੂਨ ਨੂੰ ਲਾਇਬ੍ਰੇਰੀ ਨੂੰ ਅੱਗ ਲਗਾ ਕੇ ਸਾੜ ਦਿੱਤਾ ਗਿਆ। ਲੱਕੜ ਦੀਆਂ ਪੁਰਾਣੀਆਂ ਅਲਮਾਰੀਆਂ, ਰੈਕ, ਪੁਰਾਤਨ ਰੁਮਾਲੇ, ਪੁਰਾਣੀਆਂ ਅਖਬਾਰਾਂ ਸਮੇਤ ਹੋਰ ਉਹ ਸਮਾਨ ਜਿਹੜਾ ਫੌਜ ਨੂੰ ਚਾਹੀਦਾ ਨਹੀਂ ਸੀ, ਨੂੰ ਨਸ਼ਟ ਕਰ ਦਿੱਤਾ ਗਿਆ। ਬਾਅਦ ਵਿੱਚ ਫੌਜ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਸਿੱਖ ਰੈਫਰੈਂਸ ਲਾਇਬ੍ਰੇਰੀ ਫੌਜੀ ਹਮਲੇ ਦੇ ਦੌਰਾਨ ਹੀ ਸੜੀ ਹੈ, ਜਦੋਂ ਕਿ ਸੱਚ ਤਾਂ ਇਹ ਹੈ ਕਿ ਫੌਜੀ ਹਮਲਾ ਖਤਮ ਹੋ ਜਾਣ ਤੋਂ ਬਾਅਦ ਸਿੱਖ ਰੈਫਰੈਂਸ ਲਾਇਬ੍ਰੇਰੀ ਵਿਚਲਾ ਬੇਸ਼ਕੀਮਤੀ ਸਮਾਨ ਹਿੰਦ ਫੌਜ ਬਖਤਰਬੰਦ ਗੱਡੀਆਂ ਵਿੱਚ ਲੱਦ ਕੇ ਆਪਣੇ ਨਾਲ ਅਣਦੱਸੀ ਥਾਂ ਤੇ ਲੈ ਗਈ। ਜ਼ਿਕਰ ਕਰਦੇ ਚੱਲੀਏ ਕਿ 6 ਜੂਨ ਨੂੰ ਸ਼ਾਮ ਤੱਕ ਸਿੱਖ ਰੈਫਰੈਂਸ ਲਾਇਬ੍ਰੇਰੀ ਮਾਮੂਲੀ ਜਿਹੇ ਨੁਕਸਾਨ ਨੂੰ ਛੱਡ ਕੇ ਪੂਰੀ ਤਰ੍ਹਾਂ ਦੇ ਨਾਲ ਸੁਰੱਖਿਅਤ ਸੀ। ਲਾਇਬ੍ਰੇਰੀ ਦੇ ਇੰਚਾਰਜ ਭਾਈ ਦਵਿੰਦਰ ਸਿੰਘ ਦੁੱਗਲ ਨੇ ਇਸ ਗੱਲ ਦੀ ਪੁਸ਼ਟੀ ਕੀਤੀ। ਲਾਇਬ੍ਰੇਰੀ ਦੇ ਇੰਚਾਰਜ ਸਰਦਾਰ ਦਵਿੰਦਰ ਸਿੰਘ ਦੁੱਗਲ ਇੱਕ ਦ੍ਰਿੜ ਇਰਾਦੇ ਵਾਲੇ ਗੁਰਸਿੱਖ ਸਨ। 9 ਜੂਨ 1984 ਵਾਲੇ ਦਿਨ ਫੌਜ ਨੇ ਕਿਹਾ ਕਿ ਉਹ ਲਾਇਬ੍ਰੇਰੀ ਨੂੰ ਵਾਪਸ ਵਸੂਲ ਪਾਏ ਜਾਣ ਦੇ ਕਾਗਜ਼ਾਤਾਂ ਉੱਪਰ ਦਸਤਖਤ ਕਰ ਦੇਵੇ, ਪਰ ਇਸ ਯੋਧੇ ਨੇ ਬਿਨਾਂ ਡਰੇ ਠੋਕਵਾਂ ਉੱਤਰ ਦਿੱਤਾ ਕਿ ਉਹ ਬਸ ਇਹੋ ਲਿਖ ਕੇ ਦਸਤਖਤ ਕਰ ਸਕਦਾ ਹੈ ਕਿ ਲਾਇਬ੍ਰੇਰੀ ਦਾ ਸਮਾਨ ਨਹੀਂ, ਸਗੋਂ ਰਾਖ ਵਸੂਲ ਪਾਈ ਗਈ ਹੈ। ਹਿੰਦ ਹਾਕਮਾਂ ਨੇ ਆਪਣੀ ਗਿਣੀ ਮਿੱਥੀ ਸੋਚ ਅਤੇ ਸਾਜ਼ਿਸ਼ ਦੇ ਤਹਿਤ ਆਪਰੇਸ਼ਨ ਬਲੂ ਸਟਾਰ ਦੇ ਨਾਮ ਦੇ ਨਾਲ ਕੀਤੇ ਹਮਲੇ ਦੇ ਲਈ ਵਧੇਰੇ ਕਰਕੇ ਅਖੌਤੀ ਸਿੱਖ ਜਰਨੈਲਾਂ ਨੂੰ ਅੱਗੇ ਕੀਤਾ ਅਤੇ ਫਿਰ ਇਹਨਾਂ ਨੂੰ ਬਾਅਦ ਦੇ ਵਿੱਚ ਇਨਾਮ ਵੀ ਦਿੱਤੇ ਗਏ। ਇੰਜ ਇਹ ਇਸ ਕਰਕੇ ਕੀਤਾ ਗਿਆ ਤਾਂ ਜੋ ਦੁਨੀਆ ਨੂੰ ਇਹ ਦਿਖਾਇਆ ਜਾ ਸਕੇ ਕਿ ਸਿੱਖਾਂ ਦੀ ਵੱਡੀ ਗਿਣਤੀ ਹਿੰਦ ਸਰਕਾਰ ਦੇ ਇਸ ਕਾਰਵਾਈ ਦੇ ਪੱਖ ਵਿੱਚ ਹੈ। ਮੇਜਰ ਜਨਰਲ ਕੁਲਦੀਪ ਸਿੰਘ ਬਰਾੜ, ਜੋ ਆਪਣੇ ਆਪ ਨੂੰ ਵਾਰ-ਵਾਰ ਸਿੱਖ ਕਹਿੰਦਾ ਹੈ, ਨੂੰ ਸ੍ਰੀ ਦਰਬਾਰ ਸਾਹਿਬ ਅਤੇ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਹਮਲੇ ਦੀ ਅਗਵਾਈ ਕਰਨ ਦੇ ਲਈ ਚੁਣਿਆ ਗਿਆ। ਦੂਜੇ ਨੰਬਰ ਤੇ ਲੈਫਟੀਨੈਂਟ ਜਨਰਲ ਰਣਜੀਤ ਸਿੰਘ ਦਿਆਲ, ਜੋ ਕਿ ਇੱਕ ਸਿੱਖ ਦਿੱਖ ਦਾ ਮਾਲਕ ਸੀ ਅਤੇ ਸਾਬਤ ਸੂਰਤ ਸੀ, ਨੂੰ ਸਮੁੱਚੀ ਕਾਰਵਾਈ ਦਾ ਮੁੱਖ ਸੰਚਾਲਕ ਬਣਾਇਆ ਗਿਆ ਤੇ ਬਾਅਦ ਵਿੱਚ ਪੰਜਾਬ ਦੇ ਗਵਰਨਰ ਦਾ ਮੁੱਖ ਸੁਰੱਖਿਆ ਸਲਾਹਕਾਰ ਨਿਯੁਕਤ ਕੀਤਾ ਗਿਆ। ਤੀਜੇ ਨੰਬਰ ਤੇ ਮੇਜਰ ਜਨਰਲ JS Jaswal ਨੂੰ ਸ੍ਰੀ ਅੰਮ੍ਰਿਤਸਰ ਸਾਹਿਬ, ਬਟਾਲਾ ਤੇ ਗੁਰਦਾਸਪੁਰ ਅੰਦਰ ਫੌਜੀ ਕਾਰਵਾਈ ਦਾ ਚਾਰਜ ਦਿੱਤਾ ਗਿਆ। ਚੌਥੇ ਨੰਬਰ ਤੇ ਮੇਜਰ ਜਨਰਲ ਤਰਲੋਕ ਸਿੰਘ ਨੂੰ ਦੁਆਬਾ ਖੇਤਰ ਦਾ ਚਾਰਜ ਦਿੱਤਾ ਗਿਆ। ਪੰਜਵੇਂ ਨੰਬਰ ਤੇ ਮੇਜਰ ਜਨਰਲ ਸ਼ਮਸ਼ੇਰ ਸਿੰਘ ਨੂੰ ਤਰਨਤਾਰਨ ਪੱਟੀ, ਲੁਧਿਆਣਾ, ਫਿਰੋਜ਼ਪੁਰ ਅਤੇ ਜੀਰਾ ਦਾ ਚਾਰਜ ਦਿੱਤਾ ਗਿਆ। ਛੇਵੇਂ ਨੰਬਰ ਤੇ ਮੇਜਰ ਜਨਰਲ ਗੁਰਦਿਆਲ ਸਿੰਘ ਨੂੰ, ਜਿਸ ਨੂੰ ਪਟਿਆਲਾ, ਸੰਗਰੂਰ, ਬਠਿੰਡਾ, ਰੋਪੜ ਤੇ ਫਰੀਦਕੋਟ ਦਾ ਚਾਰਜ ਦਿੱਤਾ ਗਿਆ ਸੀ, ਉਸ ਨੇ ਹੀ ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਸਾਹਿਬ ਜੀ ਉੱਤੇ ਖੂਨੀ ਹਮਲੇ ਦੀ ਅਗਵਾਈ ਕੀਤੀ, ਜਿਸ ਦੌਰਾਨ 56 ਸਿੱਖ ਸ਼ਰਧਾਲੂਆਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਸੰਗਤ ਜੀ, ਭਾਰਤੀ ਫੌਜ ਵੱਲੋਂ ਕੀਤੀ ਇਸ ਕਾਰਵਾਈ ਦੇ ਬਾਰੇ ਆਪਣੀ ਰਾਏ ਜ਼ਰੂਰ ਦਿਓ ਅਤੇ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਸਿੱਖ ਇਤਿਹਾਸ ਬਾਰੇ ਪਤਾ ਲੱਗ ਸਕੇ ਕਿ ਕਿਵੇਂ ਉਸ ਸਮੇਂ ਹਿੰਦ ਫੌਜ ਨੇ ਦਰਬਾਰ ਸਾਹਿਬ ਅਤੇ ਅਕਾਲ ਤਖਤ ਸਾਹਿਬ ਦੇ ਨਾਲ-ਨਾਲ ਹੋਰ ਗੁਰੂ ਧਾਮਾਂ ਨੂੰ ਵੀ ਨਿਸ਼ਾਨਾ ਬਣਾਇਆ ਸੀ ਅਤੇ ਨਿਰਦੋਸ਼ ਸਿੱਖਾਂ ਦਾ ਕਤਲ ਕੀਤਾ ਸੀ। ਅੱਜ ਦੀ ਨੌਜਵਾਨ ਪੀੜ੍ਹੀ ਨੂੰ ਇਹ ਇਤਿਹਾਸ ਪਤਾ ਹੋਣਾ ਜ਼ਰੂਰੀ ਹੈ ਤਾਂ ਕਿ ਉਹ ਵੀ ਅੱਗੇ ਤੋਂ ਸੁਚੇਤ ਰਹਿ ਸਕਣ ਅਤੇ ਨਾਲ ਇਹ ਵੀ ਪਤਾ ਲੱਗ ਸਕੇ ਕਿ ਸਿੱਖ ਰੈਫਰੈਂਸ ਲਾਇਬ੍ਰੇਰੀ ਨੂੰ ਹਿੰਦ ਫੌਜ ਨੇ ਕਿਵੇਂ ਹਮਲਾ ਖਤਮ ਹੋਣ ਤੋਂ ਬਾਅਦ ਤਬਾਹ ਕੀਤਾ ਸੀ ਅਤੇ ਸਾਰਾ ਬੇਸ਼ਕੀਮਤੀ ਸਮਾਨ, ਇਤਿਹਾਸਿਕ ਗ੍ਰੰਥ ਆਪਣੇ ਨਾਲ ਲਿਜਾ ਕੇ ਅਣਦੱਸੀ ਥਾਂ ਤੇ ਰੱਖ ਦਿੱਤੇ ਗਏ ਸਨ, ਜਿਨ੍ਹਾਂ ਦਾ ਹਜੇ ਤੱਕ ਕੋਈ ਥਹੁ ਪਤਾ ਨਹੀਂ ਲੱਗ ਸਕਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।